ਪ੍ਰੀਤ।
ਹਾਂਜੀ।
ਤੂੰ ਛੱਡ ਦੇ, ਮੈਂ ਆਪੇ ਕਰ ਲਾਂਗੀ, ਠੀਕ ਹੈ?
ਨਹੀਂ, ਕਰਾਣੀ ਮੈਂ ਤੁਹਾਡੇ ਨਾਲ।
ਮੇਰੀ ਗੱਲ ਸੁਣ, ਗਰਮੀ ਕਿੰਨੀ ਆ ਗਈ ਨਾ, ਉੱਤੋਂ ਹਨੇਰੀਆਂ ਚੱਲਣ ਡੀਆਂ ਨੇ, ਪਰਦੇ ਪੁਰਦੇ ਸਾਰੇ ਲੱਥਣ ਵਾਲੇ ਹੋਏ ਨੇ, ਸਾਰੇ ਛਾੜ ਵੀ ਕਿੰਨੇ ਗੰਦੇ ਹੋਏ ਨੇ। ਦੀਦੀ ਵਾਹਵਾ ਆ ਕੇ ਸਾਰਾ ਕੰਮ ਘਰ ਦਾ ਕਰਾ ਦਿੰਦੀ ਸੀ। ਐਤਕੀਂ ਕਿੰਨੇ ਦਿਨ ਹੋ ਗਏ, ਆਈ ਨਹੀਂ ਇੱਧਰ, ਫੋਨ ਵੀ ਨਹੀਂ ਕਰਨ ਡਈ। ਤੈਨੂੰ ਨਹੀਂ ਕੋਈ ਫੋਨ ਮੈਸੇਜ ਆਇਆ?
ਨਾ, ਬੁਲਾਣਾ ਨਹੀਂ ਦੀਦੀ ਨੂੰ ਦੋ ਕੁ ਦਿਨਾਂ ਵਾਸਤੇ?
ਫੋਨ ਕਰਵਾਈਏ? ਕਿੱਥੇ ਤੇਰਾ ਘਰ ਵਾਲਾ? ਕਹੀਂ ਜਰਾ ਉਹਨੂੰ। ਉਹਨੂੰ ਕਹਿ, ਬਹਾਨੇ ਨਾਲ ਕਹੀਂ ਕਿ ਸਾਡਾ ਨਾ ਦਿਲ ਨਹੀਂ ਲੱਗਣ ਡਿਆ। ਐਤਕੀਂ ਤੇ ਦੀਦੀ ਵਾਹਵਾ ਲੇਟ ਹੋ ਗਏ ਆ, ਅੱਗੇ ਤਾਂ ਵਾਹਵਾ ਹਫ਼ਤਾ 10 ਦਿਨ ਲਾ ਜਾਂਦੇ ਸੀ। ਜਾਓ ਹਾਂ, ਜਾ ਕੇ ਪਤਾ ਲਵੋ ਤੇ ਲੈ ਆਓ ਇੱਧਰ ਦੋ ਕੁ ਦਿਨ ਵਾਸਤੇ। ਪਹਿਲਾਂ ਫੋਨ ਹੀ ਭਾਵੇਂ ਕਰ ਲੈਣ, ਕਿਉਂਕਿ ਮੈਂ ਕਵਾਂਗੀ ਨਾ ਜੇ ਇਹਨਾਂ ਨੂੰ, ਤਾਂ ਉਹਨਾਂ ਨੇ ਕਹਿਣਾ, "ਕੀ ਗੱਲ ਆ ਤੈਨੂੰ, ਭੈਣ ਨੂੰ ਟਿਕਣ ਵੀ ਦਿਆ ਕਰ, ਚੌਥੇ ਦਿਨ ਬੁਲਾ ਲੈਣੀ, ਮੁੜ ਕੇ ਉਹਦੀ ਸੱਸ ਬੋਲੇਗੀ।" ਤੇ ਤੂੰ ਆਪਣੇ ਤਰੀਕੇ ਗੱਲ ਕਰ ਲਾ, ਠੀਕ ਹੈ? ਚੱਲ ਮੈਂ ਰਸੋਈ ਸਾਫ਼ ਕਰਦੀ ਹਾਂ।
ਠੀਕ ਹੈ, ਤੇ ਕਰਦੀ ਗੱਲ। ਜਦੋਂ ਵੇਖੋ ਫੋਨ 'ਚ ਹੀ ਵੜੇ ਰਹਿੰਦੇ।
ਇਹ ਛੱਡਣ ਲੱਗਾ ਫੋਨ ਯਾਰ। ਚਾਹ, ਤੈਨੂੰ ਚਾਹ ਕਿਹਾ ਸੀ, ਉਹ ਚਾਹ ਪਿਆ ਦੇ ਘੁੱਟ ਕੇ ਜਾ ਤੈਨੂੰ।
ਅੰਜੂ ਭਾਬੀ ਲੱਗੇ ਹੋਏ ਰਸੋਈ 'ਚ, ਉਹ ਕਹਿੰਦੇ ਤੂੰ ਜਾ ਕੇ ਬੈਠ, ਮੈਂ ਚਾਹ ਆਪੇ ਬਣਾ ਲਿਆਨੀ ਆਂ।
ਯਾਰ, ਆਹ ਗੱਲ ਮੈਨੂੰ ਬੜੀ ਵਧੀਆ ਲੱਗਦੀ ਤੁਹਾਡੀ। ਵੇਖ, ਕਈ ਘਰਾਂ ਵਿੱਚ ਦਰਾਣੀ ਜਠਾਣੀ ਬਿਲਕੁਲ ਨਹੀਂ ਬਣਦੀ। ਤੇ ਤੁਹਾਡਾ ਬਹੁਤ ਪਿਆਰ ਦੋਨਾਂ ਦਾ।
ਉਹ ਤਾਂ ਹੈ।
ਇਹ ਮੈਨੂੰ ਬਹੁਤ ਵਧੀਆ ਲੱਗਾ।
ਜਦੋਂ ਵੀ ਤੁਸੀਂ ਦੋਵੇਂ ਭਰਾ ਕਿਤੇ ਬਾਹਰ ਜਾਂਦੇ ਹੋ ਨਾ ਕਿਸੇ ਕੰਮ ਲਈ, ਅੰਜੂ ਭਾਬੀ ਮੇਰਾ ਇੰਨਾ ਖਿਆਲ ਰੱਖਦੇ, ਮੇਰਾ ਤੇ ਪੈਰ ਤੱਕ ਨਹੀਂ ਭੁੰਜੇ ਲੱਗਣ ਦਿੰਦੇ। ਸੱਚੀ ਭੈਣਾਂ ਵਾਂਗੂ ਪਿਆਰ
ਨਹੀਂ, ਬਹੁਤ ਖੁਸ਼ਕਿਸਮਤ ਦੋਨੇ ਭਰਾ। ਵੇਖ ਪ੍ਰੀਤ, ਹੁਣ ਆਪਣਾ ਮਾਂ ਪਿਓ ਵੀ ਸਿਰ ਤੇ ਨਹੀਂ ਹੈਗਾ। ਨਹੀਂ, ਕਈ ਘਰਾਂ 'ਚ ਦਰਾਣੀ ਜਠਾਣੀ ਬਿਲਕੁਲ ਨਹੀਂ ਬਣਦੀ। ਹੁਣ ਤੁਸੀਂ ਦੋਨੇ ਜਾਣੇ ਕਿਤੇ ਲੜੋ ਤੇ ਮਹੱਲੇ 'ਚ ਜਲੂਸ ਨਿਕਲ ਨਹੀਂ ਆਪਣਾ?
ਬਿਲਕੁਲ ਸਹੀ ਗੱਲ ਤੁਹਾਡੀ।
ਸਾਰੇ ਮਹੱਲੇ ਨੇ ਵੇਖਣਾ ਫਿਰ। ਜਿੰਨੀ ਬਣੀ ਬਣਾਈ ਸਾਰੀ ਖੂਹੇ ਪੈ ਜਾਣੀ ਆਪਣੀ।
ਉਹ ਤਾਂ ਹੈ।
ਵੇਖ ਰੱਬ ਦੀ ਕਿੰਨੀ ਮਿਹਰ ਸਾਡੇ ਤੇ, ਤੁਹਾਡੀ ਦੋਨਾਂ ਦੀ ਕਿੰਨੀ ਬਣਦੀ ਹੈ। ਸਾਨੂੰ ਇਹ ਟੈਨਸ਼ਨ ਤਾਂ ਨਹੀਂ ਹੈਗੀ ਕਿ ਘਰੇ ਜਾਈਏ ਕਿ ਦੋਨੇ ਲੜਦੀਆਂ ਹੋਣ, ਕਲੇਸ਼ ਵੇਖੀਏ ਇਹਨਾਂ ਦਾ ਫੇਰ।
ਇਹ ਗੱਲ ਤਾਂ ਤੁਸੀਂ ਦਿਮਾਗ ਚੋਂ ਕੱਢ ਦਿਓ।
ਤੇ ਆਪਸ 'ਚ ਤੇ ਬਹੁਤ ਖੁਸ਼ ਰਹਿੰਦੀਆਂ ਜੇ। ਨਾਲ ਸਾਡੀ ਉਹ ਵੱਡੀ ਭੈਣ Shammi ਤੇਰੀ ਜਦੋਂ ਆਉਂਦੀ ਆ ਨਾ, ਉਹ ਵੀ ਇੱਥੋਂ ਬਹੁਤ ਖੁਸ਼ ਹੋ ਕੇ ਜਾਂਦੀ ਆ। ਪਰ ਇੱਕ ਗੱਲ ਹੈਗੀ ਆ, ਕੰਮ ਤੁਹਾਡੇ ਨਾਲ ਪੂਰਾ ਕਰਾਉਂਦੀ ਆ, ਲਾਹ ਤੁਸੀਂ ਪੂਰਾ ਕੱਢਦੀਆਂ ਜੇ।
ਇਹ ਗੱਲ ਤਾਂ ਤੁਹਾਡੀ ਗਲਤ ਆ, ਇਹ ਤੁਸੀਂ ਝੂਠ ਕਹਿ ਰਹੇ ਹੋ।
ਯਾਰ, ਇਹ 'ਚ ਕੀ ਝੂਠ ਕਿਹਾ ਮੈਂ?
ਯਾਰ ਵੇਖੋ, ਜਿੰਨਾ ਘਰ ਸਾਡਾ ਵਾ ਨਾ, ਓਨਾ ਘਰ ਦੀਦੀ ਦਾ ਵੀ ਆ। ਪੇਕਾ ਘਰ ਤੇ ਸਭ ਤੋਂ ਪਹਿਲਾਂ ਧੀਆਂ ਦਾ ਹੀ ਹੁੰਦਾ ਹੈ। ਸਾਡਾ ਤੇ ਬਾਅਦ 'ਚ ਆ।
ਸਹੀ ਗੱਲ ਹੈ।
ਅਸੀਂ ਥੋੜ੍ਹਾ ਉਹਨਾਂ ਨੂੰ ਕਹਿੰਦੇ ਆ ਕਿ ਕੰਮ ਕਰੋ, ਅਸੀਂ ਤਾਂ ਉਹਨਾਂ ਨੂੰ ਰੋਕਦੇ ਆ ਤੇ ਉਹ ਕਹਿੰਦੇ, "ਕੀ ਗੱਲ, ਮੇਰਾ ਹੱਕ ਨਹੀਂ ਹੈਗਾ, ਮੇਰਾ ਘਰ ਨਹੀਂ ਹੈਗਾ ਇਹ?" ਉਹ ਅੱਗੋਂ ਇਸ ਤਰ੍ਹਾਂ ਸਾਨੂੰ ਕਹਿੰਦੇ ਨੇ। ਨਾ ਯਾਰ ਛੱਡੋ ਤੁਸੀਂ ਆਹ ਗੱਲਾਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਸੀ।
ਹਾਂ, ਬੋਲ।
ਦੀਦੀ ਨੂੰ ਲੈ ਆਈਏ ਉਹ ਕੁਛ ਦਿਨਾਂ ਲਈ?
ਲੈ।
ਫੋਨ ਨਹੀਂ ਆਇਆ ਦੀਦੀ?
ਤੇਰੇ ਆਉਣ ਤੋਂ ਪਹਿਲਾਂ ਸ਼ੰਮੀ ਦੀਦੀ ਦਾ ਫੋਨ ਆਇਆ ਮੈਨੂੰ, ਉਹ ਕਹਿੰਦੇ ਮੈਨੂੰ ਲੈ ਜਾਓ।
ਅੱਛਾ।
ਆਹੋ, ਰੁਕ, ਭਾਬੀ ਨੇ ਕਿਹਾ ਚਾਹ ਬੰਦ ਕਰ ਦੋ ਤੇ ਮੈਂ ਸ਼ਮੀ ਨੂੰ ਲੈ ਆਵਾਂ। ਮੈਂ ਤੇਰੇ ਨਾਲ ਗੱਲਾਂ ਲੱਗ ਪਿਆ ਵਾਂ।
ਠੀਕ।
ਉਹ ਮੈਨੂੰ ਕਹਿੰਦੇ ਛੇਤੀ ਲੈ ਜਾ ਆਣ ਕੇ।
ਜਾਓ, ਜਾਓ।
ਮੈਂ ਉਹਨਾਂ ਲੈ ਆਵਾਂ ਉਹਨਾਂ ਨੇ।
ਕੀ ਗੱਲ, ਬਾਹਰ ਆ ਗਈ ਹੈ?
ਗਏ ਨੇ।
ਚਲਾ ਗਿਆ ਸਾਗਰ? ਚਾਹ ਮੈਂ ਤੈਨੂੰ ਗੈਸ ਲੈ ਕੇ ਆਉਣੀ ਹੈ ਤੇ ਕਿਉਂ ਉਹਨੂੰ ਭੇਜਤਾ ਈ?
ਦੀਦੀ ਨੂੰ ਲੈਣ ਗਏ ਨੇ।
ਅੱਛਾ।
ਹਾਂ।
ਲੈ ਯਾਰ, ਇਹ ਤਾਂ ਬਹੁਤ ਵਧੀਆ ਗੱਲ ਹੈ, ਮਤਲਬ ਰਹਿਣ ਆ ਰਹੇ ਹੋਣੇ ਆ।
ਹਾਂ।
ਛੱਡ ਯਾਰ, ਚਾਹ ਬਾਅਦ ਚ ਪੀਵਾਂਗੇ। ਤੂੰ ਪਰਦੇ ਲਾਹ, ਛਾੜ ਲਾਹ, ਚਾਦਰਾਂ ਵੀ ਲਾਹ ਦੇ।
ਦੀਦੀ ਨੇ 7 ਵਜੇ ਮਸ਼ੀਨ ਲਾਉਣੀ, ਜੋ ਮਸ਼ੀਨ ਧੋਣ ਤੇ ਕੱਪੜੇ ਧੋਣ ਤੇ ਆਵੇ ਨਾ, ਸਾਰੇ ਧੋਂਦੇ। ਚਲੋ, ਆਪਾਂ ਤਿਆਰੀ ਕਰੀਏ।
ਠੀਕ ਹੈ ਯਾਰ। ਫਟਾਫਟ ਲਾ ਦੇ, ਲਾ ਦੇ, ਲਾ ਦੇ। ਛਾੜ ਛੂੜ ਵੀ ਉਤਾਰ ਦੇ ਸਾਰੇ, ਜੋ ਕੁਛ ਹੈਗਾ ਨਾ ਉਤਾਰ ਦੇ। ਮਹਾਰਾਣੀ ਆ ਰਹੀ ਰਹਿਣ ਵਾਸਤੇ, ਇਹ ਨਹੀਂ ਪਤਾ ਕਿ ਜਾ ਕੇ ਕੰਮ ਵੀ ਕਰਨਾ ਹੈ।
ਹੋ ਗਏ ਸਾਰੇ?
ਹਾਂ, ਉਧਰ ਦੇ ਤੂੰ ਵੀ ਲਾਹ ਦੇ, ਇੱਧਰ ਦੇ ਮੈਂ ਲਾਹ ਦੇਨੀ।
ਚਲੋ ਠੀਕ ਆ।
ਆ ਉਮਰ ਮੇਰੀ ਹੋ ਗਈ ਹੈ, ਮੈਂ ਹੀ ਤੁਹਾਡੀਆਂ ਸੇਵਾ ਕਰਾਂ, ਤੁਸੀਂ ਪਏ ਰਹਿਣਾ। ਨਾ ਉੱਠ ਜਾ ਹੁਣ, ਆ ਫੜ, ਗੋਲੀ ਦੇਣ ਲੱਗੀ ਆ, ਖਾ ਲਾ, ਇੰਨਾ ਵੀ ਨਾ ਪਿਆ ਕਰ, ਉੱਠ ਜਾ ਤਾਂਹ ਨੂੰ।
ਮੰਮੀ ਜੀ, ਮੈਂ ਉੱਠੀ ਸੀ, ਪਰ ਮੇਰੀ ਤਬੀਅਤ ਹੀ ਨਹੀਂ ਠੀਕ ਹੈਗੀ, ਨਹੀਂ ਮੇਰੇ ਕੋਲ ਉੱਠਿਆ ਜਾਣ ਡਿਆ। ਤੁਹਾਨੂੰ ਪਤਾ ਇਦਾਂ ਹੀ ਹੋ ਗਏ ਅੱਜ 4-5 ਦਿਨ, ਨਹੀਂ ਮੇਰੇ ਕੋਲ ਕੰਮ ਹੋਣ ਡਿਆ।
ਉਦਾਂ ਹੀ ਕਹਿ ਦੇ ਕਿ ਪੇਕੇ ਜਾਣ ਨੂੰ ਦਿਲ ਕਰਦਾ ਵੈ, ਸਿੱਧਾ ਬਹਾਨਾ ਬਣਾ ਲਿਆ ਕਰ। ਮੈਂ ਆਪੇ ਆਪਣੀ ਕੁੜੀ ਨੂੰ ਜਾਂ ਕਿਸੇ ਰਿਸ਼ਤੇਦਾਰਾਂ ਚ ਕਵਾਂਗੀ, ਆ ਜਾਓ, ਆ ਕੇ ਮੇਰੀ ਸੇਵਾ ਕਰ ਲਓ। ਨੂੰਹ ਮੇਰੀ ਠੀਕ ਨਹੀਂ ਰਹਿੰਦੀ, ਮੈਂ ਦਿਨੋਂ ਦਿਨ ਜਵਾਨ ਹੋਈ ਜਾਂਦੀ ਆ। ਤੈਨੂੰ ਮੈਂ ਕਹਿੰਦੀ ਮੈਂ ਦਵਾਈ ਦੇਣ ਲੱਗੀ ਆਂ, ਖਾ ਲਾ ਤੇ ਉੱਠ ਜਾ। ਮੈਂ ਵੀ ਤੇ ਰੋਜ਼ ਸਵੇਰੇ ਇੱਕ ਗੋਲੀ ਖਾ ਕੇ ਤੁਰੀ ਫਿਰਦੀ ਆ।
ਮੰਮੀ, ਆਪੇ ਤੁਸੀਂ ਮੈਨੂੰ ਕੱਲ੍ਹ ਕਿਹਾ ਸੀ ਕਿ ਜੇ ਤੇਰੇ ਕੋਲ ਨਹੀਂ ਨਾ ਇੱਥੇ ਕੰਮ ਹੁੰਦਾ ਤੇ ਆਪਣੇ ਭਰਾ ਨੂੰ ਫੋਨ ਕਰ ਦੇ। ਤੇ ਮੈਂ ਹੁਣ ਸਾਗਰ ਨੂੰ ਫੋਨ ਕਰਤਾ ਕਿ ਮੈਨੂੰ ਲੈ ਜਾ ਇੱਥੋਂ 5 ਕੁ ਦਿਨ, ਨਾਲੇ ਮੇਰੀ ਉੱਥੇ ਮੰਮੀ ਰੈਸਟ ਹੋ ਜੂਗੀ, ਇੱਥੇ ਫਿਰ ਮੈਨੂੰ ਰੈਸਟ ਵੀ ਨਹੀਂ ਮਿਲਦੀ।
ਨਾ, ਇੱਥੇ ਕਾਹਨੂੰ ਰੈਸਟ ਮਿਲਣੀ? ਇੱਥੇ ਤੇ ਮੈਂ ਲਿਆ ਕੇ ਮੇਲ ਇਕੱਠਾ ਕੀਤਾ ਹੋਇਆ ਵਾ ਤੇਰੇ ਅੱਗੇ, ਭਾਂਡਿਆਂ ਦਾ ਟਾਲ ਲਾਉਣੀ ਆ, ਰੋਟੀਆਂ ਬਣਵਾਨੀ ਆ। ਆ ਚਾਰ ਜੀ ਅਸੀਂ ਘਰ ਦੇ ਆ। ਪਤਾ ਨਹੀਂ, ਮੈਂ ਕਹਿੰਦੀ ਅੱਜ ਕੱਲ੍ਹ ਦੀਆਂ ਨੂੰਹਾਂ ਨੂੰ ਕੀ ਹੋ ਗਿਆ ਵੈ, ਕਿਤੇ ਸੱਸ ਨੂੰ ਦੋ ਵੇਲੇ ਦੀ ਰੋਟੀ ਖਵਾਣੀ ਪੈ ਜਾਏ ਨਾ ਤੇ ਚੌਥੇ ਦਿਨ ਹੀ ਮੰਜੇ ਤੇ ਪੈ ਜਾਂਦੀਆਂ ਨੇ। ਸਾਡਾ ਟਾਈਮ ਵੇਖ ਲਓ, ਟੱਬਰਾਂ ਦੇ ਟੱਬਰ ਪਾਲਦੇ ਸਾਂ, ਚਾਰ ਚਾਰ ਦਿਓਰ ਹੁੰਦੇ ਸੀ, ਜੇਠ ਹੈਗਾ ਸੀ, ਸਾਰੇ ਰਿਸ਼ਤੇ ਨਾਤੇ, ਨਨਾਣਾਂ ਨੇ ਆਣਾ, ਅਸੀਂ ਤਾਂ ਨਹੀਂ ਕੁਸਕਦੇ ਸੀ ਆਪਣੀ ਸੱਸ ਅੱਗੇ, ਤੇ ਤੁਸੀਂ ਆ ਚੱਦਰ ਲੈ ਕੇ ਤੇ ਪੈ ਜਾਂਦੀਆਂ ਜੇ। ਮੈਂ ਮਾੜਾ ਜਿਹਾ ਕਹਿ ਕੇ ਦਿੱਤਾ, ਜੇ ਨਹੀਂ ਤਬੀਅਤ ਬਣਦੀ ਜਾ ਪੇਕੇ ਚਲ ਜਾ, ਤੇ ਮਿੰਟ ਤੋਂ ਪਹਿਲਾਂ ਭਰਾ ਨੂੰ ਫੋਨ ਖੜਕਾਤਾ ਈ। ਤੇ ਜੇ ਮੈਂ ਕਿਹਾ ਦਵਾਈ ਖਾ ਕੇ ਉੱਠ ਜਾ, ਉਹ ਨਹੀਂ ਤੇਰੇ ਕੋਲ ਹੁੰਦਾ। ਲੈ ਚੱਕ ਫਿਰ।
ਉਹ ਪਈ ਉੱਥੇ ਗੋਲੀ, ਖਾ ਲਾ, ਭਰਾ ਨਾਲ ਜਾਣ ਜੋਗੀ ਤਾਂ ਹੋ ਜਾਏਂਗੀ। ਆਵੇ ਤੇ ਲੈ ਜਾਵੇ ਫਿਰ ਤੈਨੂੰ।
ਮੰਮੀ, ਤੁਸੀਂ ਆਪੇ ਤੇ ਰੋਜ਼ ਮੈਨੂੰ ਕਹਿੰਦੇ ਜੇ, ਪੇਕੇ ਚੱਲ ਜਾ, ਜੇ ਤੂੰ ਰੈਸਟ ਹੀ ਕਰਨੀ ਆ ਤੇ ਨਹੀਂ ਤੇਰੇ ਕੋਲ ਕੰਮ ਹੁੰਦਾ ਤੇ ਤੂੰ ਇੱਥੇ ਕੀ ਕਰਦੀ ਆ? ਕਰ ਸਾਗਰ ਨੂੰ ਫੋਨ, ਤੈਨੂੰ ਲੈ ਜੇ।
ਹਾਂ ਤੇ ਮੈਂ ਤੇ ਕਿਹਾ ਵੈ, ਮੇਰੀ ਆਹ ਗੱਲ ਤੂੰ ਮੰਨ ਲਈ ਐ, ਮੇਰੀ ਉਹ ਗੱਲ ਨਹੀਂ ਮੰਨੀ ਕਿ ਜੇ ਤੈਨੂੰ ਮੈਂ ਕਿਹਾ ਵੈ ਦਵਾਈ ਵੀ ਖਾ ਲਿਆ ਕਰ, ਆਪੇ ਆਰਾਮ ਆ ਜਾਂਦਾ ਹੈ। ਉਹ ਸਾਰੀ ਦੁਨੀਆ ਬਿਮਾਰ ਪਈ ਫਿਰਦੀ, ਤੂੰ ਕੱਲੀ ਅਵੱਲੀ ਹੈਗੀ ਆ। ਮੈਂ ਤੈਨੂੰ ਕਿਹਾ ਨਾ, ਮੈਂ ਰੋਜ਼ ਸਵੇਰੇ ਉੱਠ ਕੇ ਇੱਕ ਗੋਲੀ ਖਾ ਕੇ ਉੱਠਦੀ ਆ। ਕਿਤੇ ਸ਼ਰਮ ਨੂੰ ਹੱਥ ਮਾਰ ਲੋ, ਕਿਤੇ ਮੇਰੀ ਉਮਰ ਦੀ ਥੋੜੀ ਤੂੰ ਹੈਗੀ ਐ। ਜਰਾ ਇੰਨਾ ਬੀਪੀ ਘਟਿਆ ਨਹੀਂ, ਉਹ ਬੰਦਾ ਲੂਣ ਲਵੇ ਪਾਣੀ ਚ ਪਾ ਕੇ ਪੀ ਕੇ ਖੜਾ ਹੋ ਜਾਵੇ। ਨਾ ਜੀ ਨਾ, ਹਾਏ ਮੇਰੇ ਤੇ ਦਿਲ ਨੂੰ ਕੁਛ ਹੁੰਦਾ, ਹਾਏ ਮੇਰਾ ਬੀਪੀ ਘਟ ਗਿਆ। ਨਖਰੇ ਕਰਵਾ ਲਓ ਤੁਹਾਡੇ ਕੋਲੋਂ, ਹੋਰ ਕੁਛ ਨਹੀਂਗਾ।
ਮੰਮੀ, ਸਾਰਾ ਘਰ ਮੈਂ ਸਾਂਭਦੀ ਆ, ਮੈਂ ਤੇ ਕਦੀ ਬਿਮਾਰ ਪਈ ਨਹੀਂ। ਤੇ ਜੇ ਮੈਂ ਆਖਾਂ ਬਿਮਾਰ ਪੈ ਹੀ ਗਈ ਆ, ਨਹੀਂ ਮੇਰੇ 'ਚ ਹਿੰਮਤ ਕੰਮ ਦੀ, ਤੇ ਤੁਸੀਂ ਮੈਨੂੰ ਇੱਕ ਵਾਰ ਨਹੀਂ, ਪਤਾ ਨਹੀਂ ਕਿੰਨੀ ਵਾਰ ਇੰਨੀ ਗੱਲ ਕਹੀ ਹੈ ਕਿ ਇੱਥੋਂ ਚੱਲ ਜਾ, ਜੇ ਰੈਸਟ ਕਰਨੀ ਹੈ ਨਾ, ਬੈੱਡ ਤੇ ਹੀ ਪੈਣਾ ਹੈ, ਤੇ ਜਾ ਆਪਣੇ ਪੇਕੇ ਜਾ ਕੇ ਰੈਸਟ ਕਰ।
ਆ ਤੇ ਸਿੱਧੀ ਜੀ ਗੱਲ ਐ, ਸਹੁਰੇ ਘਰ ਆਈ ਐ, ਸੱਸ ਦੀ ਸੇਵਾ ਤੇ ਕਰ, ਆਪਣਾ ਘਰ ਸਮਝ ਕੇ ਚੱਲ। ਨਹੀਂ ਹੁੰਦਾ ਤੇ ਜਾ ਆਪਣੇ ਘਰ ਨੂੰ ਤੁਰ ਜਾ ਫਿਰ।
ਮੰਮੀ, ਮੈਂ ਕੋਈ ਮਸ਼ੀਨਰੀ ਤੇ ਨਹੀਂ ਆ ਜਿਹੜੀ ਕਦੀ ਖਰਾਬ ਨਹੀਂ ਹੁੰਦੀ। ਮੈਂ ਵੀ ਇੱਕ ਇਨਸਾਨ ਹਾਂ, ਮੈਨੂੰ ਵੀ ਕੁਝ ਹੋ ਸਕਦਾ ਹੈ। ਅੱਗੋਂ ਪਿੱਛੋਂ ਮੈਂ ਘਰ ਸਾਂਭਦੀ ਆ ਨਾ, ਤੇ ਤੁਸੀਂ ਮੈਨੂੰ ਰੋਜ਼ ਹੀ ਮਿਹਣੇ ਦਿੰਦੇ ਹੋ ਇਸ ਗੱਲ ਦੇ ਕਿ ਤੂੰ ਬੈੱਡ ਤੇ ਪਈ ਰਹਿਨੀ, ਤੇਰੇ ਕੋਲ ਉੱਠ ਕੇ ਤੁਰਿਆ ਨਹੀਂ ਜਾਂਦਾ, ਤੇਰੇ ਕੋਲ ਕੱਪੜੇ ਨਹੀਂ ਧੋਤੇ ਜਾਂਦੇ, ਤੇਰੇ ਕੋਲ ਰੋਟੀ ਪਾਣੀ ਨਹੀਂ ਬਣਾਇਆ ਜਾਂਦਾ।
ਤੇ ਕਿਹਨੂੰ ਕਵਾਂ? ਚੱਲ ਦੱਸ, ਕਿਹਨੂੰ ਕਵਾਂ? ਆ ਮੇਰੀ ਉਮਰ ਪਹਿਲਾਂ ਮੈਨੂੰ ਦੱਸ ਕੰਮ ਕਰਨ ਦੀ, ਹੈਂ? ਆਹ ਟਾਈਮ ਮੇਰਾ ਆਇਆ ਕਿ ਬਹਿ ਕੇ ਹੁਣ ਖਾ ਲਵਾਂ ਦੋ ਰੋਟੀਆਂ, ਤੇ ਆਏ ਦਿਨ ਤੇਰੇ ਨਾਟਕ ਸ਼ੁਰੂ ਹੋ ਜਾਂਦੇ ਨੇ। ਐ ਮਹੀਨੇ 15 ਦਿਨੀ ਤੂੰ ਪੇਕੇ ਵੀ ਜਾਣਾ ਹੁੰਦਾ ਵੈ।
ਮੰਮੀ, ਜਿਹੜਾ ਬੈੱਡ ਤੇ ਬੈਠਾ ਹੁੰਦਾ ਨਾ, ਉਹ ਸੌਖਾ ਨਹੀਂ ਹੁੰਦਾ। ਮੈਨੂੰ ਵੀ ਇਹੀ ਆ ਕਿ ਮੈਂ ਦਫਾ ਦਫ ਉੱਠ ਕੇ ਕੰਮ ਧੰਦਾ ਕਰਾਂ।
ਆ ਜ਼ਬਾਨ ਤੇ ਐਡੀ ਚਲਾ ਲਈ ਮੇਰੇ ਅੱਗੇ, ਗੋਲੀ ਚੱਕ ਕੇ ਨਹੀਂ ਖਾਣ ਹੋਈ। ਹੁਣੇ ਭਰਾ ਆਏਗਾ ਤੇ ਸਭ ਪਤਾ ਹੈ, ਬੜੀ ਸੋਹਣੀ ਤੋਰ ਤੋਰ ਕੇ ਤੂੰ ਨਾਲ ਜਾਣਾ ਮੈਂ। ਮੈਨੂੰ ਨਾ ਦੱਸ, ਇਹ ਕਿਤਾਬਾਂ ਮੈਂ ਪੜ੍ਹ ਚੁੱਕੀ ਹੋਈ ਆ, ਸੁਣ ਲਿਆ? ਜਿਹੜੇ ਸਕੂਲ ਦੀ ਤੂੰ ਬਣੀ ਹੋਈ ਨਾ ਟੀਚਰ, ਅਸੀਂ ਉੱਥੋਂ ਦੇ ਪ੍ਰਿੰਸੀਪਲ ਰਹੇ, ਪ੍ਰਿੰਸੀਪਲ। ਸਮਝ 'ਚ ਪਈ ਗੱਲ? ਵੇਖ ਕੁੜੀਏ, ਆਪਣੇ ਸਹੁਰੇ ਘਰ ਰਹਿਣਾ ਨਾ ਤੇ ਜ਼ਿੰਮੇਵਾਰੀਆਂ ਪੂਰੀਆਂ ਚੱਕ, ਨਹੀਂ ਤਾਂ ਆਪਣੇ ਬੋਰੀਆ ਬਿਸਤਰਾ ਸਾਂਭ ਥੋੜੇ ਕੁ ਦਿਨਾਂ ਦਾ ਤੇ ਤੁਰ ਜਾ ਆਪਣੇ ਘਰ ਨੂੰ ਜਾ। ਮੇਰੇ ਵੱਲੋਂ ਖੁੱਲੀਆਂ ਛੁੱਟੀਆਂ, ਜਿੰਨੇ ਦਿਨ ਰਹਿਣਾ ਈ ਜਾ ਕੇ ਰਹਿ ਲਾ, ਖਾ ਲਾ ਭਰਜਾਈ ਦੇ ਹੱਥ ਦੀਆਂ ਪੱਕੀਆਂ ਰੋਟੀਆਂ। ਬੜਾ ਸ਼ੌਂਕ ਹੈ ਨਾ ਆਪਣੇ ਘਰ ਨੂੰ ਜਾਣ ਦਾ, ਤੇ ਤੁਰ ਜਾ ਫਿਰ, ਪਰ ਗੋਲੀ ਖਾ ਕੇ ਹੀ ਜਾਵੀਂ। ਫੇਰ ਅਗਲੇ ਸੱਸ ਨੂੰ ਹੀ ਬਦਨਾਮ ਕਰ ਦਿੰਦੇ ਨੇ ਕਿ ਉੱਦਾਂ ਹੀ ਤੋਰਤਾ ਹੈ, ਕੋਈ ਦਿੱਤਾ ਕਿ ਨਹੀਂ ਦਿੱਤਾ ਕੁਛ।
ਇਹਦਾ ਮਤਲਬ ਜਿੰਨਾ ਚਿਰ ਨੌਵਾਂ ਠੀਕ ਨੇ, ਓਨਾ ਚਿਰ ਸਹੁਰੇ ਰੱਖਣ ਨੂੰ ਤਿਆਰ ਆ, ਕਿਉਂਕਿ ਉਹਨਾਂ ਨੂੰ ਤੇ ਬਸ ਕੰਮ ਚਾਹੀਦਾ। ਅੱਗੋਂ ਪਿੱਛੋਂ Shammi Shammi ਹੁੰਦੀ, ਕਿਉਂਕਿ Shammi ਨੇ ਰੋਟੀ ਬਣਾਉਣੀ, Shammi ਨੇ ਪੋਚੇ ਲਾਉਣੇ, Shammi ਨੇ ਕੱਪੜੇ ਧੋਣੇ ਢੇਰ ਸਾਰੇ, ਪ੍ਰੈਸ ਕਰ ਕਰ ਅਲਮਾਰੀਆਂ 'ਚ ਟੰਗਣੇ। ਜਦੋਂ ਕੋਈ ਮੰਗਦਾ, Shammi ਨੇ ਭੱਜੀ ਆਉਣਾ, "ਆਹ ਲਓ ਫੜੋ, ਪ੍ਰੈਸ ਕੀਤੇ।" ਤੇ ਜੇ ਮੈਂ ਬਿਮਾਰ ਪੈ ਗਈ, ਅੱਜ 6 ਦਿਨ ਹੋ ਗਏ ਆ, ਮੰਮੀ ਜੀ ਨੇ ਇਹੋ ਹੀ ਰੱਟ ਲਾਈ ਹੈ, ਜਾ ਚਲ ਜਾ ਇੱਥੋਂ, ਜਾ ਚਲ ਜਾ ਪੇਕੇ, ਜਾ ਚਲ ਜਾ ਪੇਕੇ, ਜੇ ਇੱਥੇ ਕੁਝ ਕਰਨਾ ਨਹੀਂ ਤੇ ਤੇਰਾ ਕੰਮ ਕੀ ਇੱਥੇ? ਇਹਦਾ ਮਤਲਬ ਪੇਕਾ ਘਰ ਹੀ ਮੇਰਾ ਆਪਣਾ ਘਰ ਹੈ, ਸਹੁਰਾ ਘਰ ਮੇਰਾ ਆਪਣਾ ਘਰ ਨਹੀਂ ਆ। ਇੱਥੇ ਮੈਂ ਕਿਉਂ ਮਰਦੀ ਰਹਿੰਦੀ ਹਾਂ? ਸਾਰਾ ਦਿਨ ਮੈਂ ਸਿਰ ਨਹੀਂ ਵਾਹੁੰਦੀ ਆਪਣਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਘਰ 'ਚ ਮਿੱਟੀ ਨਾਲ ਮਿੱਟੀ ਹੁੰਨੀ, ਹਰ ਜੀਅ ਦੀਆਂ ਖੁਆਇਸ਼ਾਂ ਪੂਰੀਆਂ ਕਰਦੀ, A to Z ਸਭ ਕੰਮ ਕਰਦੀ। ਜੇ ਮੈਂ ਸਵੇਰੇ ਇਹਨਾਂ ਨੂੰ ਪੁੱਛਿਆ ਕਿ ਮੰਮੀ ਜੀ ਕਹਿੰਦੇ ਨੇ ਪੇਕੇ ਚਲ ਜਾ, ਮੈਂ ਚਲ ਜਾਵਾਂ ਪੇਕੇ? ਕਹਿੰਦੇ ਜਿੱਦਾਂ ਮੰਮੀ ਕਹਿੰਦੀ ਹੈ ਨਾ, ਤੂੰ ਉਦਾਂ ਕਰ। ਆਪਣਾ ਕੋਈ ਵਜੂਦ ਹੀ ਨਹੀਂ ਬੰਦੇ ਦਾ, ਬਸ ਰੋਟੀ ਪਾਣੀ ਨਾਲ ਮਤਲਬ, ਕੱਪੜਾ ਧੋਤਾ ਚਾਹੀਦਾ।
ਹੈਂ? Shammi ਭੈਣ, ਕੀ ਹੋਇਆ ਈ?
ਸਾਗਰ ਵੀਰੇ।
ਕੀ ਗੱਲ ਤੈਨੂੰ? ਧਿਆਨ ਨਾਲ। ਕੀ ਗੱਲ ਆ? ਠੀਕ ਤੇ ਆ?
ਮੈਂ ਠੀਕ ਆ ਵੀਰੇ, ਬਹਿ ਜਾ।
ਬੂਹੇ ਖੁੱਲੇ ਆ ਸਾਰੇ। ਮਾਸੀ ਹੋਣੀ ਕਿੱਥੇ ਵਾ? ਕੋਈ ਵੀ ਨਹੀਂ ਵੇਖਦਾ ਪਿਆ ਬਾਹਰ।
ਮੰਮੀ ਜੀ, ਮੰਮੀ ਜੀ ਬਸ ਇੱਥੇ ਹੀ ਸੀ, ਜਾਂ ਚਲ ਗਏ ਹੋਣੇ ਆ ਕਿਸੇ ਗੁਆਂਢਣ ਘਰ।
ਤੇ ਤੁਹਾਨੂੰ ਕੀ ਗੱਲ ਵਾ?
ਬਹਿ ਜਾ ਤੂੰ, ਮੈਂ ਪਾਣੀ ਧਾਣੀ ਲੈ ਕੇ ਆਈ ਤੇਰੇ ਵਾਸਤੇ।
ਨਹੀਂ ਨਹੀਂ, ਪਾਣੀ ਦੀ ਲੋੜ ਨਹੀਂ। ਤੂੰ ਫੋਨ ਤੇ ਮੈਨੂੰ ਗੱਲ ਨਹੀਂ ਕੀਤੀ ਕੋਈ।
ਹੋਰ ਸੁਣਾ?
ਬਸ ਆਹੀ ਹੋ ਕਿ ਮੈਨੂੰ ਲੈ ਜਾ ਆਣ ਕੇ।
ਘਰੇ ਠੀਕ ਨੇ ਪ੍ਰੀਤ ਹੋਣੀ ਸਾਰੀਆਂ?
ਉਹ ਸਾਰੇ ਠੀਕ ਠਾਕ ਉਹ ਤੇ।
ਕੀ ਦੱਸਾਂ ਤੈਨੂੰ, ਮੈਂ ਤੇ ਕਿੰਨੇ ਦਿਨਾਂ ਦੀ ਬਿਮਾਰ ਪਈ ਆਂ ਇੱਥੇ।
ਤੇ ਉਹਦਾ ਫੋਨ ਕਿਉਂ ਨਹੀਂ ਕੀਤਾ?
ਫੋਨ ਮੈਂ ਕਿਹਾ ਚੱਲ ਕੀ ਕਰਨਾ ਵਾ, ਐਵੇਂ ਤੁਸੀਂ ਸਾਰੇ ਚਿੰਤਾ ਕਰੋਗੇ ਭੈਣ ਭਰਾ, ਆਪਣੇ ਘਰਾਂ 'ਚ ਵੀ ਕੰਮ ਹੁੰਦੇ ਆ। ਸਾਗਰ, ਮੈਂ ਨਾ ਸੋਚਿਆ ਕਿ ਮੈਂ ਥੋੜੇ ਦਿਨ ਨਾ ਉੱਥੇ ਚਲ ਜਾਂਦੀ ਆਂ, ਰੈਸਟ ਕਰਦੀ ਆਂ। ਇੱਥੇ ਮੈਨੂੰ ਰੈਸਟ ਨਹੀਂ ਮਿਲਦੀ, ਮੈਨੂੰ ਫਿਰ ਹੁੰਦਾ ਮੈਂ ਘਰ ਦਾ ਕੰਮ ਕਾਜ ਕਰਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣ, ਚੱਲ ਚਲੀਏ। ਉੱਥੇ ਬੈਠੇ ਪ੍ਰੀਤ ਭਾਬੀ ਹੋਣੀ ਹੈਗੇ, ਕੋਈ ਖਿਆਲ ਰੱਖਣਗੇ ਤੇਰਾ। ਉਡੀਕਣ ਡੇ ਉਹ ਵੀ, ਚੱਲ ਚਲੀਏ, ਆ ਜਾ।
ਚੱਲ ਸਾਗਰ, ਉੱਥੇ ਨਾ ਦੋ ਤਿੰਨ ਸੂਟ ਪਾਏ ਸੀ ਮੈਂ, ਉਹ ਵੀ ਨਾਲ ਲੈ ਜਾਈਏ।
ਚੱਲ ਫੜ ਦਿੰਦੇ, ਆ ਜਾ।
ਪ੍ਰੀਤ, ਭਾਬੀ ਜੀ।
ਹਾਂਜੀ, ਆਏ।
ਆ ਗਏ ਦੀਦੀ ਹੋਣੀ।
ਮਾਲਕੀ ਰਾਣੀ ਇਹਨਾਂ ਦੀ।
ਦੋਵੇਂ ਫ੍ਰੀ ਰਵਾਂਗੀਆਂ। ਹਾਏ, ਸਵੇਰ ਦਾ ਗਰਮ ਗਰਮ ਨਾਸ਼ਤਾ ਬਣਿਆ ਮਿਲੇਗਾ।
ਹਾਂ, ਗਰਮ ਗਰਮ ਚਾਹ।
ਗਰਮ ਗਰਮ ਚਾਹ। ਦਿਲ ਕੀਤਾ ਤੇ ਸਾਨੂੰ ਸਕੰਜੀ ਬਣਾ ਕੇ ਦੇਗੀ, ਸਾਰੇ ਘਰ ਦਾ ਕੰਮ ਕਰੇਗੀ। ਸਾਨੂੰ ਕਹੇਗੀ, "ਜਾਓ ਦੋਵੇਂ ਜਣੀਆਂ ਆਰਾਮ ਕਰ ਲਓ ਦੋ ਘੜੀ, ਮੇਰੇ ਮਗਰੋਂ ਘਰ ਤੁਸੀਂ ਸਾਂਭਦੀਆਂ ਜੇ।" ਹਾਏ ਸੱਚੀ, ਮੇਰੇ ਤੇ ਪੈਰ ਨਹੀਂ ਭੁੰਜੇ ਲੱਗਣ ਦੇ।
ਚੱਲੀਏ ਫਿਰ?
ਚਲਾ, ਇੱਕ ਘੁੱਟ ਚਾਹ ਪਿਆ ਕੇ ਮੁੜ ਕੇ ਗਰਮ ਗਰਮ ਰੋਟੀਆਂ ਖਾਈਏ।
ਪ੍ਰੀਤ।
ਹਾਂਜੀ।
ਭਾਬੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਆ?
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਆ ਪ੍ਰੀਤ?
ਤੁਸੀਂ ਕਹਿਣ ਦੀਦੀ ਨਹੀਂ ਆਏ, ਆ ਗਏ ਦੀਦੀ।
ਹਾਂ, ਅਸੀਂ ਤਾਂ ਵੇਟ ਕਰਨ ਦੇ ਕਦੋਂ ਦੇ। ਮੈਂ ਤੇ ਪ੍ਰੀਤ ਉਦੋਂ ਦੀਆਂ ਬਸ ਇਹੀ ਸੋਚਣ ਦੀਆਂ ਸੀ, ਦੀਦੀ ਆਣਗੇ, ਇਹ ਬਣਾਵਾਂਗੇ, ਇਹ ਬਣਾਵਾਂਗੇ। ਫਿਰ ਆਪਾਂ ਸੋਚਿਆ ਕਿ ਦੀਦੀ ਆ ਕੇ ਦੱਸਣ ਕਿ ਖਾਣਾ ਕੀ ਹੈ, ਫਿਰ ਅਸੀਂ ਉਹੀ ਬਣਾ ਲਾਂਗੇ। ਦੱਸੋ ਦੀਦੀ, ਪਹਿਲਾਂ ਕੀ ਪੀਓਗੇ? ਚਾਹ ਪੀਓਗੇ ਕਿ ਕੋਈ ਸਕੰਜਵੀ ਵਗੈਰਾ ਬਣਾਵਾਂ?
ਅੰਜੂ ਭਾਬੀ, ਚਾਹ ਮੈਨੂੰ ਇੱਕ ਕੱਪ ਬਣਾ ਦਿਓ। ਮੈਂ ਨਾ ਇੱਥੇ ਤਾਂ ਕਰਕੇ ਰਹਿਣ ਆਈ ਆ, ਮੈਂ ਠੀਕ ਨਹੀਂ ਹੈਗੀ। ਅੱਜ 10 ਦਿਨ ਹੋ ਗਏ ਆ, ਇੱਕ ਹਿਸਾਬ ਦੀ ਨਾ ਮੈਂ ਮੰਜੀ ਤੇ ਹੀ ਆ। ਪਤਾ ਨਹੀਂ ਸਰੀਰ ਠੀਕ ਹੀ ਨਹੀਂ ਹੋਣ ਡਿਆ। ਚੈੱਕਅਪ ਵੀ ਕਰਾਇਆ ਹੈ, ਆਉਂਦਾ ਵੀ ਕੁਛ ਨਹੀਂ ਹੈ ਰਿਪੋਰਟਾਂ 'ਚ। ਉੱਠ ਕੇ ਤੁਰਿਆ ਹੀ ਨਹੀਂ ਜਾਂਦਾ, ਸਾਰਾ ਸਰੀਰ ਹੀ ਪੀੜ ਕਰੀ ਜਾਂਦਾ ਵਾ। ਉੱਠ ਕੇ ਤੁਰਦੀ ਆ ਤੇ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ। ਕੋਈ ਚੀਜ਼ ਫੜਦੀ ਆ ਤੇ ਬਾਹਾਂ ਤੋਂ ਫੜੀ ਨਹੀਂ ਜਾਂਦੀ। ਬੜੀ ਪ੍ਰੋਬਲਮ 'ਚ ਆ ਮੈਂ। ਮੈਂ ਸੋਚਿਆ ਕਿ ਜੇ ਮੈਂ ਉੱਥੇ ਹੀ ਰਹੀ ਨਾ ਤੇ ਮੈਨੂੰ ਰੈਸਟ ਨਹੀਂ ਮਿਲਣੀ, ਤੇ ਚੱਲ ਮੈਂ ਘਰੇ ਚੱਲਦੀ ਆ ਅੰਜੂ ਭਾਬੀ ਹੁਣਾਂ ਕੋਲ, ਉੱਥੇ ਮੈਨੂੰ ਥੋੜੇ ਦਿਨ ਰੈਸਟ ਮਿਲੂਗੀ, ਤਾਂ ਕਰਕੇ ਮੈਂ ਆਈ ਆ। ਵੈਸੇ ਨਹੀਂ ਸੀ ਮੈਂ ਅਜੇ ਆਉਣਾ।
ਅੱਛਾ, ਤੇ ਦੀਦੀ, ਮੇਰੀ ਗੱਲ ਸੁਣੋ, ਇਹ ਤੁਹਾਡੇ ਘਰ ਹੈ, ਜੀ ਸਦਕੇ ਆਏ। ਪਰ ਸਾਗਰ, ਇਸ ਤਰ੍ਹਾਂ ਦੀਦੀ ਨੂੰ ਨਹੀਂ ਸੀ ਲਿਆਣਾ। ਉਦਾਂ ਇਹਦੀ ਸੱਸ ਨੇ 50-50 ਗੱਲਾਂ ਕਰ ਦੇਣੀਆਂ ਕਿ ਮੇਰੇ ਘਰ ਦੀ ਨੂੰਹ ਬਿਮਾਰ ਹੈ ਤੇ ਮੈਂ ਪੇਕੇ ਤੋਰਤੀ ਹੈ। ਉਹਨਾਂ ਦਾ ਆਪਣਾ ਘਰ ਉਹਨਾਂ ਨੇ ਵੇਖਣਾ ਸੀ।
ਭਾਬੀ, ਮਾਸੀ ਨੇ ਕਿਉਂ ਗੱਲ ਕਰਨੀ? ਨਾਲ ਦੀਦੀ ਦਾ ਇਹ ਆਪਣਾ ਘਰ ਵਾ।
ਹਾਂ, ਘਰ ਤਾਂ ਉਹਨਾਂ ਦਾ ਹੀ ਹੈ, ਪਰ ਕਹਿਣ ਦਾ ਮੇਰਾ ਮਤਲਬ ਇਹ ਹੈ, ਵੀਰ ਜੀ ਉਹਨਾਂ ਨੇ ਕਹਿਣਾ ਸੀ ਤੇ ਮਾਸੀ ਉਹਨਾਂ ਨੇ ਕਹਿਣਾ ਸੀ ਕਿ ਸਾਡੇ ਘਰ ਦੀ ਨੂੰਹ ਧੀ ਨੂੰ ਦੁੱਖ ਵੇਲੇ ਉਧਰ ਲੈ ਗਏ ਨੇ, ਅਸੀਂ ਸੇਵਾ ਨਾ ਕਰਦੇ, ਖਿਆਲ ਨਾ ਰੱਖਦੇ। ਅਕਸਰ ਦੀਦੀ ਉਸ ਘਰ ਦਾ ਪੂਰਾ ਧਿਆਨ ਰੱਖਦੇ ਸੀ। ਕਿਉਂ ਪ੍ਰੀਤ? ਹੁਣ ਰੱਬ ਨਾ ਕਰੇ ਪ੍ਰੀਤ ਨੂੰ ਕੋਈ ਦੁੱਖ ਲੱਗੇ, ਰੱਬ ਨਾ ਕਰੇ, ਤੇ ਮੈਂ ਉਹਨੂੰ ਪੇਕੇ ਥੋੜੀ ਤੋਰ ਦੂੰਗੀ। ਮੈਂ ਤਾਂ ਉਹਨੂੰ ਇਹੀ ਕਵਾਂਗੀ ਨਾ, ਆਪਣੇ ਘਰ 'ਚ ਆਰਾਮ ਕਰ, ਮੈਂ ਤੇਰੀ ਸੇਵਾ ਕਰਾਂਗੀ।
ਚਲੋ ਇਦਾਂ ਹੀ ਠੀਕ ਆ, ਦੀਦੀ ਵੀ ਆਪਣੇ ਘਰ ਹੀ ਆਏ ਵਾ। ਜਿਵੇਂ ਤੁਸੀਂ ਪ੍ਰੀਤ ਦੀ ਕਰਦੇ ਨਾ ਸੇਵਾ, ਉਹਨੂੰ ਪੈਰ ਭੁੰਜੇ ਨਹੀਂ ਲਾਉਣ ਦਿੰਦੇ, ਇਦਾਂ ਹੀ ਹੁਣ ਦੀਦੀ ਨੂੰ ਭੁੰਜੇ ਪੈਰ ਨਹੀਂ ਲਾਉਣ ਦੇਣਾ ਤੁਸੀਂ। ਨਾਲ ਚਲੋ ਉੱਠੋ ਪ੍ਰੀਤ, ਅੰਦਰਲਾ ਕਮਰਾ ਸਾਫ਼ ਕਰੋ।
ਦੀਦੀ ਨੇ ਲੰਮੇ ਪੈਣਾ ਉੱਥੇ। ਚੱਲ ਦੀਦੀ ਦੀ ਸੇਵਾ ਕਰੋ। ਭਾਬੀ ਨੇ ਕਰ ਲੈਣਾ ਵਾ, ਤੇਰਾ ਮੈਨੂੰ ਪਤਾ ਨਹੀਂ। ਜੀ ਕੋਈ ਟੈਨਸ਼ਨ ਨਾ ਲਓ, ਅਰਮਾਨ ਨਾਲ ਰੈਸਟ ਕਰੋ।
ਹਾਂ ਸਾਗਰ, ਹੁਣ ਮੈਂ ਆਪਣੇ ਘਰ ਆ ਗਈ ਹਾਂ। ਹੁਣ ਮੈਨੂੰ ਕੋਈ ਫਿਕਰ ਫਾਕਾ ਨਹੀਂ ਹੈਗਾ। ਇੱਥੇ ਤੇ ਮੇਰੀਆਂ ਭਰਜਾਈਆਂ ਨੇ ਸਾਰਾ ਕੁਝ ਸਾਂਭ ਲੈਣਾ ਵਾ। ਇੱਥੇ ਮੈਨੂੰ ਰੈਸਟ ਮਿਲ ਜਾਣੀ ਆ। ਤਾਂ ਹੀ ਤੇ ਮੈਂ ਉਹ ਘਰ ਛੱਡ ਕੇ ਇੱਥੇ ਆਈ ਆ ਵੀ ਚੱਲ ਮੇਰਾ ਆਪਣਾ ਘਰ ਆ, ਇੱਥੇ ਮੈਨੂੰ ਰੋਟੀ ਪਾਣੀ ਤੇ ਪੱਕਾ ਮਿਲੂਗਾ, ਲੀੜਾ ਕੱਪੜਾ ਧੋਤਾ ਮਿਲੂਗਾ, ਸਾਰਾ ਕੁਝ। ਉੱਥੇ ਮੈਨੂੰ ਵੇਖਣ ਵਾਲਾ ਕੋਈ ਨਹੀਂ ਹੈ। ਤੈਨੂੰ ਤੇ ਮੇਰੀ ਸੱਸ ਦਾ ਸੁਭਾਅ ਚੰਗੀ ਤਰ੍ਹਾਂ ਪਤਾ ਹੀ ਆ, ਤੇਰੇ ਤੋਂ ਕਾਹਦਾ ਪਰਦਾ ਆ। ਚੱਲ ਮੈਂ ਲੰਮੇ ਪੈਂਦੀ ਆ ਘੜੀ।
ਠੀਕ ਹੈ।
ਚਾਹ ਪੀ ਲਈ ਸੀ ਤੁਸੀਂ? ਦੀਦੀ, ਚਾਹ ਪੀ ਲਈ ਸੀ ਮੈਂ ਕਿਹਾ?
ਹਾਂ ਭਾਬੀ।
ਤੇ ਮੈਨੂੰ ਦੱਸ ਦੋ, ਦਾਲ ਫੁਲਕਾ ਖਾਣਾ ਕਿ ਖਿਚੜੀ ਬਣਾ ਦੇਵਾਂ ਤੁਹਾਨੂੰ?
ਅੰਜੂ ਭਾਬੀ, ਜੋ ਮਰਜ਼ੀ ਬਣਾ ਦਿਓ, ਦਾਲ ਤੇ ਖਿਚੜੀ ਸਹੀ ਆ।
ਬਣਾ ਲੈਨੇ ਆ।
ਆਹ ਕਿੱਦਾਂ ਦਾ ਬਿਹੇਵੀਅਰ ਕੀਤਾ ਇਹਨਾਂ ਨੇ? ਅੱਗੋਂ ਪਿੱਛੋਂ ਤੇ ਬੜਾ ਸੋਹਣਾ ਪੁੱਛਦੀਆਂ ਨੇ, ਦੀਦੀ ਤੁਸੀਂ ਕੀ ਖਾਓਗੇ, ਅਸੀਂ ਉਹੀ ਬਣਾ ਦਿੰਦੇ ਤੁਹਾਡੇ ਵਾਸਤੇ। ਤੇ ਅੱਜ ਕਿੱਦਾਂ ਰੁੱਖਾ ਜਿਹਾ ਪੁੱਛਦੀ ਪਈ ਹੈ, ਆਖੇ ਦੀਦੀ ਕੀ ਖਾਓਗੇ? ਅੱਜ ਤੇ ਮੈਨੂੰ ਇਦਾਂ ਫੀਲ ਹੋਣ ਡਿਆ ਜਿਵੇਂ ਮੈਂ ਇੱਥੇ ਆ ਕੇ ਇਹਨਾਂ ਤੇ ਵੀ ਬੋਝ ਬਣ ਗਈ। ਪ੍ਰੀਤ, ਅੰਜੂ, ਮੈਨੂੰ ਪਾਣੀ ਦਿਓ ਘੁੱਟ। ਅੰਜੂ ਭਾਬੀ, ਘੁੱਟ ਪਾਣੀ ਨਹੀਂ ਹੈਗਾ? ਮੈਨੂੰ ਪਾਣੀ ਦੇ ਦਿਓ ਮਾਸਾ। ਓ, ਚੱਲ ਪਾਣੀ ਲੈਣਾ, ਮੈਂ ਹੀ ਹੌਲੀ ਹੌਲੀ ਜਾਨੀ ਹਾਂ। ਸ਼ਾਇਦ ਕੋਈ ਕੰਮ ਕਰਦੀਆਂ ਹੋਣਗੀਆਂ।
ਦੇਖ ਲਿਆ ਈ? ਕੀ ਸੋਚਿਆ ਸੀ ਤੇ ਕੀ ਬਣ ਗਿਆ। ਸਾਰੇ ਪਰਦੇ ਪੁਰਦੇ ਵੀ ਲਾਹ ਤੇ, ਉਹ ਭਾਂਡੇ ਵੀ ਮੈਂ ਅਲਮਾਰੀ ਚੋਂ ਕਢਵਾ ਤੇ ਸੀ। ਨਾਲ ਦੀ ਦੀਦੀ ਨੂੰ ਬੁਲਾਇਆ, ਮੈਂ ਕਿਹਾ ਜਿਹੜਾ ਕੱਚ ਦਾ ਭਾਂਡਾ ਹੈਗਾ ਸਾਰਾ ਕਢਵਾ ਕੇ ਰੱਖ ਦੋ, ਅਸੀਂ ਸਾਫ਼ ਕਰਨਾ ਹੈਗਾ ਵਾ, ਹਨੇਰੀ ਕਰਕੇ ਸਾਰਾ ਖਲੇਰਾ ਪਿਆ। ਤਾਂ ਮਹਾਰਾਣੀ ਬਿਮਾਰ ਪਈ। ਨਾ ਜੇ ਤੂੰ ਬਿਮਾਰ ਹੈਗੀ ਐ ਤਾਂ ਆਪਣੇ ਘਰ ਰਹਿ, ਇੱਥੇ ਕਾਹਨੂੰ ਆਪਣੇ ਬਿਮਾਰ ਨੂੰ ਲੈ ਕੇ ਆਈ ਆਪਣਾ ਆਪ? ਖੰਘੀ ਜਾਏਂਗੀ, ਤੁਰੀ ਜਾਏਂਗੀ, ਮੈਨੂੰ ਪਾਣੀ ਦੇ ਦਿਓ, ਮੈਨੂੰ ਚਾਹ ਦੇ ਦਿਓ। ਮੈਨੂੰ ਤਾਂ ਸਾਗਰ ਦੀ ਨਹੀਂ ਸਮਝ ਆਉਂਦੀ। ਫੋਨ ਸੁਣਿਆ ਤੇ ਮੈਨੂੰ ਲੈ ਜਾ, ਪਹਿਲਾਂ ਪੁੱਛ ਤਾਂ ਲਵੇ ਕਿ ਕੋਈ ਕੰਮ ਹੈ, ਕੀ ਗੱਲ ਹੈ। ਜੇ ਕੋਈ ਬਿਮਾਰ ਗੱਲ ਤਾਂ ਅਸੀਂ ਇੱਥੇ ਬਹਾਨਾ ਬਣਵਾ ਦੇਣਾ ਸੀ। ਹੁਣ ਵਕਤ ਪਾਤਾ ਸਾਡੇ ਜੋਗਾ।
ਇਹ ਜਿੰਨਾ ਕੰਮ ਆਪਣਾ ਘਟਾਇਆ ਸੀ,
ਓਨਾ ਹੀ ਵੱਧ ਗਿਆ। ਹੁਣ ਤਾਂ ਨੌਟੰਕੀਆਂ ਸ਼ੁਰੂ ਹੋ ਜਾਂਦੀਆਂ ਵਾ। ਹੁਣ ਤਾਂ ਰਾਤੀ ਵੀ ਕਹੇਗੀ ਮੇਰੇ ਲਾਗੇ ਹੀ ਪੈ ਜਾਓ, ਮੇਰੀਆਂ ਲੱਤਾਂ ਘੁੱਟ ਦੋ, ਕੋਈ ਮੇਰਾ ਸਿਰ ਘੁੱਟ ਦੇ। ਬੰਦਾ ਪੁੱਛੇ, ਅਸੀਂ ਇਹਦੀਆਂ ਨੌਕਰਾਣੀ ਹੈਗੀਆਂ ਵਾ? ਅਸੀਂ ਕੰਮ ਕਰਨ ਨੂੰ ਆਈਆਂ ਹੈਗੀਆਂ ਇਹਦੇ ਵਾਸਤੇ? ਨਾਲ ਲੱਗ।
ਭਾਬੀ, ਮੇਰੀ ਗੱਲ ਸੁਣ ਕੇ ਜਾਈਂ ਜਰਾ। ਮੇਰੀ ਗੱਲ ਸੁਣੋ, ਜੇ ਮੈਂ ਆ ਹੀ ਗਈ ਹਾਂ ਕਿ 4 ਦਿਨ ਮੈਂ ਆਪਣੇ ਪੇਕੇ ਰਹਿਨੀ, ਮੈਂ ਠੀਕ ਹੋ ਜਾਊਂਗੀ। ਨਹੀਂ ਮੈਂ ਠੀਕ। ਤੇ ਅਜੇ ਤੇ ਮੈਂ ਤੁਹਾਡੇ ਕੋਲ ਕੁਝ ਬਣਵਾਇਆ ਵੀ ਨਹੀਂ, ਆਣ ਕੇ ਬਸ ਬੈੱਡ ਤੇ ਹੀ ਪਈ ਹਾਂ।
ਦੀਦੀ, ਅਸੀਂ ਤੁਹਾਡੀ ਗੱਲ ਨਹੀਂ ਸੀ ਕਰਦੇ ਪਏ, ਅਸੀਂ ਤਾਂ ਕਿਸੇ ਦੀ ਗੱਲ ਕਰਦੇ ਪਏ ਸਾਂ।
ਓ ਬਸ ਕਰੋ ਭਾਬੀ, ਮੈਂ ਸਾਰਾ ਕੁਝ ਸੁਣ ਲਿਆ। ਉਦੋਂ ਮੈਂ ਚੰਗੀ ਸੀ, ਜਦੋਂ ਆਣ ਕੇ ਸਾਰੇ ਤੁਹਾਡੇ ਘਰ ਦੀ ਸਫਾਈ ਕਰਦੀ ਸੀ, ਸਭ ਚਾਦਰਾਂ ਧੋ ਦਿੰਨੀ ਸੀ, ਸਭ ਪਰਦੇ ਧੋ ਦਿੰਨੀ ਸੀ, ਇਹੋ ਕਿ ਮੇਰੀਆਂ ਭਰਜਾਈਆਂ ਨੂੰ ਬਹੁਤਾ ਕੰਮ ਨਾ ਕਰਨਾ ਪਵੇ। ਜੇ ਮੈਂ ਸਹੁਰੇ ਰਹਿੰਦੀ ਹਾਂ, ਉੱਥੇ ਮੇਰੀ ਸੱਸ ਨਹੀਂ ਪੁੱਛਦੀ ਮੈਨੂੰ। ਜਦੋਂ ਮੈਂ ਠੀਕ ਆ, ਕਦੀ ਆਹ ਚੀਜ਼ ਬਣਾ ਦੇ, ਕਦੀ ਉਹ ਚੀਜ਼ ਬਣਾ ਦੇ, ਕੱਪੜੇ ਧੋ ਲਾ, ਜਾ ਅੱਜ ਫਲਾਣੀ ਚੀਜ਼ ਬਣਾ ਲਾ, ਅੱਜ ਫਲਾਣੇ ਫਲਾਣੇ ਲੱਡੂ ਹੀ ਬਣਾ ਲਾ। ਤੇ ਜੇ ਮੈਂ ਬਿਮਾਰ ਪੈ ਗਈ, ਉਹਨੂੰ ਬਸ ਇਹ ਸੀ ਕਿ ਕਿਸੇ ਤਰ੍ਹਾਂ ਘਰੋਂ ਨਿਕਲ ਜਾਵੇ, ਇਹ ਬੋਝ ਲੱਗਣ ਲੱਗ ਪਈ ਬੈੱਡ ਤੇ ਪਈ। ਮੈਂ ਸੋਚਿਆ ਚੱਲ 4 ਦਿਨ ਪੇਕੇ ਜਾ ਕੇ ਰੈਸਟ ਕਰਦੀ ਹਾਂ। ਮੈਨੂੰ ਨਹੀਂ ਸੀ ਪਤਾ ਕਿ ਮੇਰੀਆਂ ਭਰਜਾਈਆਂ ਨੂੰ ਵੀ ਮੈਂ ਬੋਝ ਲੱਗਣ ਲੱਗ ਪਈ। ਬੜਾ ਮਾਣ ਸੀ ਪ੍ਰੀਤ ਤੁਹਾਡੇ ਤੇ, ਬਹੁਤ ਜ਼ਿਆਦਾ।
ਨਹੀਂ ਨਹੀਂ ਭਾਬੀ।
ਬਹੁਤ ਮਾਣ ਸੀ। ਮੈਨੂੰ ਇਹ ਸੀ ਕਿ ਮੇਰੀਆਂ ਭਾਬੀਆਂ ਦੋਵੇਂ ਮੇਰੀ ਸੇਵਾ ਕਰਨਗੀਆਂ।
ਨਹੀਂ।
ਮੈਂ ਉੱਥੇ ਠੀਕ ਹੋ ਜਾਵਾਂਗੀ।
Shammi ਦੀਦੀ, ਏਦਾਂ ਨਾ ਕਹੋ।
ਨਾ ਭਾਬੀ।
ਸੁਣ ਲਏਗਾ, ਖਲੇਰਾ ਪੈ ਜਾਏਗਾ ਸਾਡੇ ਘਰ 'ਚ।
ਮੇਰਾ ਬਹੁਤ ਦਿਲ ਦੁਖਿਆ। ਮੈਨੂੰ ਇਹ ਦੱਸੋ, ਜੇ ਤੁਸੀਂ ਇੱਥੇ ਬਿਮਾਰ ਹੋ ਜੋਗੀਆਂ, ਤੁਸੀਂ ਇੱਥੇ ਵੀ ਨਹੀਂ ਰਹਿ ਸਕਦੀਆਂ ਤੇ ਪੇਕੇ ਘਰ ਵੀ ਨਹੀਂ ਜਾ ਕੇ ਰਹਿ ਸਕਦੀਆਂ। ਜੇ ਪੇਕੇ ਘਰ ਤੁਹਾਡੀਆਂ ਭਰਜਾਈਆਂ ਤੁਹਾਡੇ ਨਾਲ ਇਦਾਂ ਕਰਨਗੀਆਂ ਤੇ ਕੀ ਬੀਤੂਗੀ ਤੁਹਾਡੇ ਤੇ? ਇੱਥੇ ਤੇ ਤੁਹਾਡੀ ਸੱਸ ਨਹੀਂ ਹੈਗੀ, ਤੁਹਾਡੇ ਘਰ ਵਾਲੇ ਤੁਹਾਡੇ ਨਾਲ ਬਹੁਤ ਪਿਆਰ ਕਰਦੇ ਆ। ਤੁਹਾਨੂੰ ਪਤਾ, ਉੱਥੇ ਤੁਹਾਡੇ ਭਾਜੀ ਵੀ ਨਹੀਂ ਮੇਰੇ ਨਾਲ ਪਿਆਰ ਕਰਦੇ, ਮੇਰੀ ਸੱਸ ਵੀ ਨਹੀਂ ਕਰਦੀ, ਤੇ ਮੈਨੂੰ ਬਸ ਮਾਣ ਤੁਹਾਡੇ ਦੋਵਾਂ ਤੇ ਹੀ।
ਨਹੀਂ ਦੀਦੀ, ਗਲਤੀ ਹੋ ਗਈ ਸਾਡੇ ਕੋਲੋਂ, ਮਾਫ ਕਰ ਦਿਓ।
ਸੌਰੀ ਦੀਦੀ।
ਮਾਫ ਕਰ ਦਿਓ ਸਾਨੂੰ।
ਉੱਥੇ ਮੈਂ ਪਤਾ ਕੀ ਸੋਚਦੀ ਸੀ ਕਿ ਸਹੁਰੇ ਘਰ ਨਹੀਂ ਮੇਰਾ ਆਪਣਾ, ਪੇਕਾ ਘਰ ਮੇਰਾ ਆਪਣਾ ਹੈ। ਪਰ ਮੈਂ ਹੁਣ ਤੁਹਾਨੂੰ ਦੋਵਾਂ ਜਾਣੀਆਂ ਨੂੰ ਇਹ ਪੁੱਛਦੀ ਹਾਂ ਕਿ ਧੀ ਦਾ ਘਰ ਆਪਣਾ ਹੈਗਾ ਕਿਹੜਾ ਹੈ? ਕਿਹੜਾ ਘਰ ਹੈ ਧੀ ਦਾ ਆਪਣਾ? ਕਿ ਬਸ ਕੰਮ ਕਰਨ ਨੂੰ ਰੱਖੀ ਆ ਦੋਵੇਂ ਜਗ੍ਹਾ ਉਹ? ਮਸ਼ੀਨਰੀ ਮੈਂ ਕੋਈ, ਜਦ ਖਰਾਬ ਹੋ ਗਈ, ਉਹਨੂੰ ਬਾਹਰ ਲਾ ਦੋ।
ਪ੍ਰੀਤ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ। ਨਾ ਕਰੋ ਦੀਦੀ, ਨਾ ਰੋਵੋ। ਅਸੀਂ ਭੁੱਲ ਗਈਆਂ ਸਾਂ ਕਿ ਸਾਡੇ ਵੀ ਪੇਕੇ ਹੈਗੇ ਨੇ। ਕੱਲ ਨੂੰ ਸਾਡੇ ਤੇ ਕੋਈ ਦੁੱਖ ਤਕਲੀਫ ਆ ਗਈ, ਕੋਈ ਕੱਲ ਸਾਨੂੰ ਪੁੱਛੇਗਾ ਕਿ ਨਹੀਂ ਪੁੱਛੇਗਾ? ਅਸੀਂ ਆਪਣੀ ਨਨਾਣ ਨਾਲ ਕਿੱਦਾਂ ਦਾ ਵਰਤਾਓ ਕਰਨ ਡਈਆਂ ਵਾਂ। ਅੰਨ੍ਹੀਆਂ ਤਾਂ ਹੋਈਆਂ ਫਿਰਦੀਆਂ, ਸਮਝ ਹੀ ਨਹੀਂ ਆਉਂਦੀ ਪਿਆਰ ਵਿੱਚ ਬਹੁਤਾ ਕਿ ਬੰਦਿਆਂ ਨੇ ਇੰਨਾ ਸਿਰ ਤੇ ਚੜ੍ਹਾ ਲਿਆ। ਉਤੋਂ ਤੁਸੀਂ ਵੀ ਸਾਨੂੰ ਬੜਾ ਪਿਆਰ ਦਿੱਤਾ। ਪਹਿਲੀ ਵਾਰੀ ਕੋਈ ਜ਼ਿੰਮੇਵਾਰੀ ਪਈ ਤੇ ਅਸੀਂ ਮੱਥੇ ਵੱਟ ਪਾ ਲਿਆ।
ਦੀਦੀ, ਸਾਡੀ ਇਹ ਗਲਤੀ ਮਾਫ ਕਰ ਦਿਓ। ਸਾਨੂੰ ਬਹੁਤ ਮਹਿਸੂਸ ਹੁੰਦਾ ਆਪਣੇ ਆਪ 'ਚ ਕਿ ਔਖੇ ਵੇਲੇ ਅਸੀਂ ਤੁਹਾਡੇ ਸਾਥ ਛੱਡਤਾ। ਇਹ ਘਰ ਤੁਹਾਡਾ ਹੀ ਹੈ ਦੀਦੀ, ਇਹ ਘਰ ਤੁਹਾਡਾ ਹੀ ਹੈ। ਇਹ ਨਾ ਸੋਚੋ ਕਿ ਧੀਆਂ ਦਾ ਕੋਈ ਘਰ ਨਹੀਂ ਹੈਗਾ। ਇਹ ਰਿਸ਼ਤੇ ਤੁਹਾਡੇ ਨੇ, ਇਹ ਘਰ ਵੀ ਤੁਹਾਡਾ ਦੀਦੀ।
ਮੈਂ ਤੇ ਭਾਬੀ ਜਦੋਂ ਆਉਂਦੀ ਹਾਂ, ਇਸ ਘਰ ਨੂੰ ਸਵਾਰਦੀ ਮਰ ਜਾਂਦੀ ਕਿ ਮੇਰਾ ਘਰ ਹੈ। ਤੇ ਜਦ ਬਿਮਾਰ ਹੋ ਗਈ, ਤਦ ਮੇਰਾ ਇਹ ਵੀ ਘਰ ਨਹੀਂ।
ਦੀਦੀ, ਤੁਸੀਂ ਟੈਨਸ਼ਨ ਕਿਉਂ ਲੈ ਰਹੇ ਹੋ? ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਆਪਣੀ ਨਿੱਕੀਆਂ ਭੈਣਾਂ ਸਮਝ ਕੇ ਮਾਫ
ਤੂੰ ਇਹਨੂੰ ਸਮਝਾ ਨਹੀਂ ਸੀ ਸਕਦੀ? ਤੂੰ ਤੇ ਨਾਲ ਆਪ ਚੁਗਲੀਆਂ ਕਰਨ ਡਈ ਆਂ। ਸਮਝਾਉਂਦੀ ਇਹਨੂੰ ਕਿ ਤੂੰ ਕੀ ਬੋਲਣ ਡਈ ਆ। ਉਹੋ ਹੀ ਦੀਦੀ ਆ ਜਿਹੜੀ ਸਾਰਾ ਸਾਡੇ ਨਾਲ ਕਰਾਉਂਦੀ ਆਣ ਕੇ, ਆਪਣਾ ਘਰ ਸਮਝਦੀ ਆ। ਨਹੀਂ ਤੇ ਮੈਂ ਵੀ ਕਹਾਂ ਕਿ ਮੈਂ ਉੱਥੋਂ ਵੀ ਕਰਦੀ ਆਈ ਆ, ਇੱਥੇ ਕਰੋ ਮੇਰੀ ਸੇਵਾ। ਜੇ ਆਹ ਗੱਲ ਤੇ ਆਈਆਂ ਜੇ ਤੇ ਪੂਰਾ ਹੱਕ ਆ ਇਸ ਘਰ ਤੇ ਮੇਰਾ, ਪਰ ਮੈਂ ਕਦੀ ਜਤਾਇਆ ਨਹੀਂ ਅੱਜ ਤੱਕ। ਨਾ ਮੈਂ ਕਦੀ ਉੱਥੇ ਜਤਾਇਆ ਤੇ ਨਾ ਮੈਂ ਕਦੀ ਇੱਥੇ ਜਤਾਇਆ। ਚੰਗੀਆਂ ਨੇ ਉਹ ਕੁੜੀਆਂ ਜਿਹੜੀਆਂ ਹਰ ਥਾਂ ਆਪਣਾ ਹੱਕ ਜਤਾਉਂਦੀਆਂ ਨੇ ਤੇ ਕਹਿੰਦੀਆਂ ਨੇ ਕਿ ਅਸੀਂ ਵੀ ਮਾਲਕਣ ਆ ਘਰ ਦੀ।
ਮਾਫ ਕਰ ਦਿਓ ਸਾਨੂੰ ਦੀਦੀ, ਮਾਫ ਕਰ ਦਿਓ।
ਸੌਰੀ ਦੀਦੀ।
ਸਾਗਰ ਨੂੰ ਨਾ ਕੁਛ ਕਹਿਣਾ, ਇਹਨਾਂ ਨੂੰ ਵੀ ਨਾ ਕੁਛ ਕਹਿਣਾ, ਨਹੀਂ ਤੇ ਸਾਡੀ ਗੁੱਤ ਨੂੰ ਚੰਗਾ ਵੱਲ ਦੇਣਗੇ, ਕਿਉਂਕਿ ਤੁਹਾਨੂੰ ਬੜਾ ਪਿਆਰ ਕਰਦੇ ਤੁਹਾਡੇ ਭਰਾ। ਪਿਆਰ ਅਸੀਂ ਵੀ ਕਰਦੇ ਆ ਦੀਦੀ, ਬਸ ਥੋੜੀ ਸਾਡੇ ਕੋਲ ਬੇਵਕੂਫੀ ਹੋ ਗਈ। ਸਾਨੂੰ ਤੁਸੀਂ ਚਾਹੀਦੇ ਹੋ, ਪਰਿਵਾਰ ਚਾਹੀਦਾ ਸਾਨੂੰ। ਸਾਡਾ ਕੋਈ ਏਦਾਂ ਦਾ ਰੁੱਖਾਪਨ ਨਾ ਤੁਸੀਂ ਵਿਖਾਓ ਆਪਣਾ। ਗਲਤੀ ਹੋ ਗਈ ਦੀਦੀ।
ਪੱਕਾ?
ਹਾਂਜੀ।
ਹਾਂਜੀ।
ਵੇਖਿਆ ਜੇ, ਮੇਰੀਆਂ ਭਰਜਾਈਆਂ ਤੇ ਸੁਧਰ ਗਈਆਂ ਨੇ। ਤੁਸੀਂ ਵੀ ਏਦਾਂ ਨਾ ਕਰਿਆ ਕਰੋ ਕਿ ਜਦ ਧੀ ਸਹੁਰੇ ਘਰ ਬਿਮਾਰ ਹੁੰਦੀ ਆ, ਉਹਨੂੰ ਇੱਕ ਆਸ ਹੁੰਦੀ ਆ ਕਿ ਮੈਂ ਪੇਕਿਆਂ ਘਰ ਜਾ ਕੇ ਰੈਸਟ ਕਰੂੰਗੀ, ਤੇ ਉੱਥੇ ਭਰਜਾਈਆਂ ਲਾਚਾਰ ਹੋ ਜਾਂਦੀਆਂ ਨੇ ਕਿ ਸਾਡੇ ਤੇ ਬੋਝ ਬਣਨ ਆ ਗਈ ਆ, ਅਸੀਂ ਆਪਣਾ ਕਰੀਏ ਕਿ ਇਹਦਾ ਕਰੀਏ। ਨਹੀਂ, ਜੇ ਦੋ ਦਿਨ ਰਹਿ ਵੀ ਜਾਊਗੀ ਨਾ, ਉਹ ਸੇਵਾ ਉਹਨੂੰ ਹਮੇਸ਼ਾ ਯਾਦ ਰਹਿਣੀ ਆ, ਕਿਉਂਕਿ ਪੇਕੇ ਘਰ ਉਹਨੇ ਆਪਣਾ ਬਚਪਨ, ਆਪਣੀ ਜਵਾਨੀ, ਇੰਨਾ ਟਾਈਮ ਗੁਜ਼ਾਰਿਆ ਹੁੰਦਾ ਹੈ। ਮੈਨੂੰ ਨਹੀਂ ਲੱਗਦਾ ਕਿ ਸਹੁਰੇ ਘਰ ਸਾਰੀਆਂ ਧੀਆਂ ਸੁਖੀ ਹੁੰਦੀਆਂ ਨੇ, ਪਰ ਕਮ ਸੇ ਕਮ ਪੇਕਿਆਂ ਤੇ ਤੇ ਉਹਨਾਂ ਨੂੰ ਕੋਈ ਆਸ ਹੋਵੇ। ਜਦੋਂ ਪੇਕੇ ਵੀ ਇਦਾਂ ਕਰਦੇ ਆ ਨਾ, ਉਦੋਂ ਧੀ ਦਾ ਦਿਲ ਕਰਦਾ ਹੈ ਕਿ ਮੈਂ ਮਰ ਜਾਂ ਬਸ, ਜੀਣ ਨੂੰ ਦਿਲ ਨਹੀਂ ਕਰਦਾ। ਸੋ ਸਾਡੀ ਸਟੋਰੀ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦੀ ਲੱਗੀ। ਚੱਲੇ ਸੀ ਹਸਪੀਟਲ ਤੇ ਬਣਾਉਣ ਲੱਗ ਪਏ ਸਟੋਰੀ।
ਸਟੋਰੀ। ਨਾਲ ਪਲੀਜ਼ ਦੱਸਣਾ ਜ਼ਰੂਰ ਕਿ ਸਾਡੇ ਵਰਗੀਆਂ ਨਲਾਇਕ ਭਰਜਾਈਆਂ ਕਿੰਨੀਆਂ ਕੁ ਹੈਗੀਆਂ ਨੇ। ਵੈਸੇ ਉਹ ਭਰਜਾਈਆਂ ਵੀ ਕਿਸੇ ਦੀਆਂ ਨਨਾਣਾਂ ਹੁੰਦੀਆਂ ਨੇ। ਸੋ ਪਲੀਜ਼ ਇਨਸਾਨੀਅਤ ਅੰਦਰ ਜਿੰਦਾ ਰੱਖੋ ਤੇ ਧੀਆਂ ਦਾ ਕਿਹੜਾ ਘਰ ਹੈ, ਇਹ ਜ਼ਰੂਰ ਦੱਸਿਓ, ਕਿਉਂਕਿ ਇਹ ਸਾਨੂੰ ਹਜੇ ਤੱਕ ਨਹੀਂ ਜੇ ਪਤਾ ਕਿ ਧੀਆਂ ਦਾ ਘਰ ਕਿਹੜਾ ਹੈ।
ਕਿਹੜਾ ਹੈ।
ਓਕੇ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।